ਬੀਤੇ ਦਿਨ ਮੌੜ ਮੰਡੀ ਵਿਖੇ ਕਤਲ ਹੋਈ ਲੜਕੀ ਚੈਰਿਸ ਗੋਇਲ ਦੇ ਮਾਮਲੇ ਸੰਬੰਧੀ ਥਾਣਾ ਮੌੜ ਦੀ ਪੁਲਿਸ ਵੱਲੋਂ ਨਿਭਾਏ ਜਾ ਰਹੇ ਇੱਕ ਤਰਫਾ ਰੋਲ ਤੇ ਰੋਸ ਪ੍ਰਗਟ ਕਰਦੇ ਹੋਏ ਇਨਸਾਫ ਕਮੇਟੀ ਮੈਂਬਰਾਂ, ਪਰਿਵਾਰਕ ਮੈਂਬਰਾਂ, ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਮੈਂਬਰਾਂ ਅਤੇ ਇਲਾਕਾ ਵਾਸੀਆਂ ਨੇ ਸੰਘਰਸ਼ ਕਮੇਟੀ ਦੀ ਅਗਵਾਈ 'ਚ ਅੱਜ ਸ਼੍ਰੀ ਕ੍ਰਿਸ਼ਨਾ ਮੰਦਿਰ ਵਿਖੇ ਇੱਕ ਭਰਵੀਂ ਮੀਟਿੰਗ ਕੀਤੀ ਅਤੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਭਾਰੀ ਇਤਰਾਜ਼ ਜਤਾਉਂਦੇ ਹੋਏ ਮੌੜ ਮੰਡੀ ਦੇ ਬਾਜ਼ਾਰਾਂ 'ਚੋਂ ਹੁੰਦੇ ਹੋਏ ਥਾਣਾ ਮੌੜ ਵਿਖੇ ਪਹੁੰਚ ਕੇ ਥਾਣੇ ਅੱਗੇ ਰੋਸ ਪ੍ਰਦਰਸ਼ਨ ਕੀਤਾ ਅਤੇ ਪੰਜਾਬ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਖਿਲਾਫ ਭਰਵੀਂ ਨਾਅਰੇਬਾਜ਼ੀ ਕੀਤੀ। ਇਸ ਮੌਕੇ ਪ੍ਰਦਰਸ਼ਨਕਾਰੀਆਂ ਨੇ ਲੜਕੀ ਅਤੇ ਉਸਦੇ ਪਰਿਵਾਰ ਨੂੰ ਸਹੀ ਇਨਸਾਫ ਦਿਵਾਉਣ ਲਈ ਮਾਮਲੇ ਦੀ ਜਾਂਚ ਸੀਬੀਆਈ ਨੂੰ ਸੌਂਪੇ ਜਾਣ ਦੀ ਮੰਗ ਰੱਖੀ। ਸੰਘਰਸ਼ ਕਮੇਟੀ ਦੇ ਮੈਂਬਰਾਂ ਨੀਰਜ ਕੁਮਾਰ, ਰਜੇਸ਼ ਜੈਨ, ਸਵਰਨ ਪ੍ਰਕਾਸ਼, ਭਾਰਤ ਭੂਸ਼ਣ, ਮੱਖਣ ਲਾਲ ਮੰਗਲਾ, ਜਗਦੀਸ਼ ਰਾਏ ਸ਼ਰਮਾ, ਰਮਨਦੀਪ ਰਮਨਾ ਮੌੜ ਕਲਾਂ, ਇੰਜੀਨੀਅਰ ਰਜਿੰਦਰ ਭੋਲਾ ਸਿੰਘ ਸਾਬਕਾ ਸਰਪੰਚ ਕੱਲੋ ਆਦਿ ਨੇ ਮੀਟਿੰਗ ਅਤੇ ਰੋਸ ਮਾਰਚ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਥਾਣਾ ਮੌੜ ਦਾ ਪੁਲਿਸ ਪ੍ਰਸ਼ਾਸਨ ਕਿਸੇ ਵੱਡੇ ਦਬਾਅ ਹੇਠ ਕੰਮ ਕਰ ਰਿਹਾ ਹੈ। ਪੁਲਿਸ ਪ੍ਰਸ਼ਾਸਨ ਮਾਮਲੇ 'ਚ ਨਾਮਜ਼ਦ ਪੂਰੇ ਵਿਅਕਤੀਆਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕਰ ਸਕਿਆ। ਉਹਨਾਂ ਇਲਜ਼ਾਮ ਲਗਾਇਆ ਕਿ ਪੁਲਿਸ ਆਪਣੀ ਬਣਾਈ ਹੋਈ ਸਟੋਰੀ ਨੂੰ ਪੁਖਤਾ ਕਰਨਾ ਚਾਹੁੰਦੀ ਹੈ। ਪੁਲਿਸ ਪ੍ਰਸ਼ਾਸਨ ਇਸ ਬਾਰੇ ਪੂਰੀ ਜਾਣਕਾਰੀ ਨਹੀਂ ਜੁਟਾ ਸਕਿਆ ਕਿ ਲੜਕੀ ਨੂੰ ਕਤਲ ਕਰਨ ਦੀ ਜ਼ਰੂਰਤ ਕਿਉਂ ਪਈ। ਪੁਲਿਸ ਪ੍ਰਸ਼ਾਸਨ ਇਸ ਸੰਬੰਧੀ ਵੀ ਕੋਈ ਜਾਣਕਾਰੀ ਨਹੀਂ ਦੇ ਰਿਹਾ ਕਿ ਜਿੰਨਾ ਸਮਾਂ ਲੜਕੀ ਨਾਮਜ਼ਦ ਵਿਅਕਤੀਆਂ ਦੇ ਚੁਗਲ 'ਚ ਰਹੀ, ਉਸ ਸਮੇਂ ਉਸ ਨਾਲ ਕੀ ਗੱਲਬਾਤ ਹੋਈ। ਉਹਨਾਂ ਕਿਹਾ ਕਿ ਪੁਲਿਸ ਪ੍ਰਸ਼ਾਸਨ ਹੌਲੀ-ਹੌਲੀ ਸਬੂਤਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ। ਕਮੇਟੀ ਅਤੇ ਪਰਿਵਾਰਕ ਮੈਂਬਰਾਂ ਨੇ ਇਹ ਵੀ ਇਲਜ਼ਾਮ ਲਗਾਇਆ ਕਿ ਪੁਲਿਸ ਕੋਲ ਅਸੀਂ ਕਈ ਪਹਿਲੂਆਂ ਤੇ ਗੱਲਬਾਤ ਕੀਤੀ ਹੈ, ਪਰੰਤੂ ਪੁਲਿਸ ਸਾਡੇ ਵੱਲ ਕੋਈ ਧਿਆਨ ਨਹੀਂ ਦੇ ਰਹੀ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਪੁਲਿਸ ਮਾਮਲੇ ਨੂੰ ਠੰਡੇ ਬਸਤੇ 'ਚ ਪਾਉਣਾ ਚਾਹੁੰਦੀ ਹੈ। ਪੁਲਿਸ ਵੱਲੋਂ ਪਰਿਵਾਰ ਅਤੇ ਕਮੇਟੀ ਮੈਂਬਰਾਂ ਨਾਲ ਕੋਈ ਤਾਲਮੇਲ ਨਾ ਕਰਨਾ, ਮੈਡੀਕਲ ਰਿਪੋਰਟ ਲਿਆਉਣ 'ਚ ਦੇਰੀ ਕਰਨਾ, ਖਰੜ ਭੇਜੇ ਜਾਣ ਵਾਲੇ ਨਮੂਨਿਆਂ ਨਾਲ ਪੂਰੇ ਕਾਗਜ਼ ਨਾ ਲੈ ਕੇ ਜਾਣਾ ਅਤੇ ਸੈਂਪਲ ਵਾਪਸ ਆ ਜਾਣਾ, ਇਹ ਸਭ ਗੱਲਾਂ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਸਵਾਲੀਆ ਚਿੰਨ੍ਹ ਨਿਸ਼ਾਨ ਖੜ੍ਹੇ ਕਰਦੀਆਂ ਹਨ। ਉਹਨਾਂ ਸਮੂਹ ਇਨਸਾਫ ਪਸੰਦ ਲੋਕਾਂ ਨੂੰ ਅਪੀਲ ਕੀਤੀ ਕਿ ਉਹ ਬਾਈ ਮਾਰਚ ਦਿਨ ਸ਼ਨੀਵਾਰ ਨੂੰ ਸ਼ਾਮ ਦੇ ਸੱਤ ਵਜੇ ਜ਼ੁਲਮ ਦਾ ਸ਼ਿਕਾਰ ਹੋਈ ਚੈਰਿਸ ਗੋਇਲ ਅਤੇ ਉਸਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆਪਣੇ ਆਪਣੇ ਸ਼ਹਿਰਾਂ 'ਚ ਕੈਂਡਲ ਮਾਰਚ ਕਰਨ। ਉਹਨਾਂ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਮਾਮਲੇ ਦੀ ਜਾਂਚ ਤੁਰੰਤ ਹੀ ਸੀਬੀਆਈ ਨੂੰ ਸੌਂਪੀ ਜਾਵੇ, ਕਿਉਂਕਿ ਪਰਿਵਾਰ ਅਤੇ ਸੰਘਰਸ਼ ਲੜ ਰਹੇ ਇਲਾਕਾ ਵਾਸੀਆਂ ਦਾ ਪੁਲਿਸ ਦੀ ਕਾਰਗੁਜ਼ਾਰੀ ਤੋਂ ਵਿਸ਼ਵਾਸ ਉੱਠ ਚੁੱਕਿਆ ਹੈ। ਜੇਕਰ ਸਰਕਾਰ ਨੇ ਇਹ ਜਾਂਚ ਸੀਬੀਆਈ ਨੂੰ ਨਾ ਸੌਂਪੀ ਤਾਂ ਮੰਡੀ ਵਾਸੀ ਆਪਣਾ ਸੰਘਰਸ਼ ਹੋਰ ਵੀ ਤਿੱਖਾ ਕਰਨ ਲਈ ਮਜਬੂਰ ਹੋਣਗੇ।
ਇਸ ਮੌਕੇ ਸੁਸ਼ੀਲ ਕੁਮਾਰ ਸ਼ੀਲੀ, ਤਰਸੇਮ ਕੁਮਾਰ ਸਿਟੀ ਪ੍ਰਧਾਨ, ਪ੍ਰਦੀਪ ਕੁਮਾਰ ਮਹਿਤਾ, ਅਸ਼ੋਕ ਕੁਮਾਰ ਜੱਟ, ਅਸ਼ੋਕ ਕੁਮਾਰ ਵਕੀਲ, ਦੀਪਕ ਮਿੱਤਲ ਕੌਂਸਲਰ, ਕੰਤੇਸ਼ ਸਿੰਗਲਾ, ਤਰਸੇਮ ਕੁਮਾਰ, ਸਤਪਾਲ ਲਾਟੂ, ਦੇਵਰਾਜ ਬੁਮਰਾ ਆਦਿ ਤੋਂ ਇਲਾਵਾ ਵੱਡੀ ਗਿਣਤੀ 'ਚ ਮੰਡੀ ਵਾਸੀ ਮੌਜੂਦ ਸਨ। ਮੌੜ ਮੰਡੀ ਤੋਂ ਸੱਚ ਦਾ ਸਾਥ ਨਿਊਜ਼ ਚੈਨਲ ਦੇ ਲਈ ਪ੍ਰਵੀਨ ਮੌੜ ਦੀ ਰਿਪੋਰਟ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਨੀਰਜ ਗਰਗ ਹੈ ਜੀ। ਮੈਂ ਜਿਹੜੀ ਇਨਸਾਫ ਕਮ- ਅ, ਕਮੇਟੀ ਬਣੀ ਸੀਗੀ ਇਸ ਮਸਲੇ ਦੇ ਉੱਤੇ, ਉਹਦਾ ਮੈਂ ਮੈਂਬਰ ਹਾਂ। ਤੇ ਪਿੱਛੇ ਜੇ ਜਦੋਂ ਅਸੀਂ ਧਰਨਾ ਲਾਇਆ ਸੀਗਾ, ਉਸ ਧਰਨੇ ਵਿੱਚ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਸੀਗਾ ਤੇ ਐਸ ਐਸਐਸਪੀ ਬਠਿੰਡਾ ਸਾਡੇ ਵਿੱਚ ਆ ਕੇ ਕਹਿ ਕੇ ਗਏ ਸੀ ਵੀ ਤੁਹਾਡੇ ਨਾਲ ਕੋਈ ਵੀ ਅਸੀਂ ਨਾ ਇਨਸਾਫੀ ਨਹੀਂ ਹੋਣ ਦੇਵਾਂਗੇ, ਜਿਹੜਾ ਵੀ ਦੁੱਧ ਦਾ ਦੁੱਧ ਹੈ, ਪਾਣੀ ਦਾ ਪਾਣੀ, ਅਸੀਂ ਤੁਹਾਡੇ ਮੂਹਰੇ ਕੱਢ ਕੇ ਰੱਖ ਦਾਂਗੇ। ਪਰ ਦਸ ਦਿਨਾਂ, ਲਗਭਗ ਅੱਠ ਤੋਂ ਦਸ ਦਿਨ ਬੀਤ ਚੁੱਕੇ ਨੇ ਉਹਨਾਂ ਗੱਲਾਂ ਨੂੰ। ਉਸ ਗੱਲ ਤੇ ਹਜੇ ਤੱਕ ਪ੍ਰਸ਼ਾਸਨ ਉੱਥੇ ਹੀ ਖੜਾ ਹੈ, ਉਹੀ ਦੱਬੀ ਕਿ- ਅ, ਕਿਸੇ ਸਟੋਰੀ ਸਾਨੂੰ ਸੁਣਾ ਰਿਹਾ ਹੈ। ਅਸੀਂ ਹਜੇ ਤੱਕ ਉਹ ਇਹ ਨਹੀਂ ਪਤਾ ਚੱਲ ਕਰ ਪਾਏ ਕਿ ਮੁ- ਕੁੜੀ ਦਾ ਕਤਲ ਕਿਉਂ ਕੀਤਾ, ਵਜ੍ਹਾ ਰੰਜਿਸ਼ ਨਹੀਂ ਕ- ਅ, ਪਤਾ ਕਰ ਪਾਏ, ਇਹ ਨਹੀਂ ਪਤਾ ਕਰ ਪਾਏ ਕਿ ਉਹਦੇ ਪਿੱਛੇ ਕਿਹੜੇ-ਕਿਹੜੇ ਬੰਦੇ ਇਨਵੋਲਵ ਨੇ। ਕੱਲ ਪੋਸਟਮਾਰਟਮ ਰਿਪੋਰਟ ਏਮਸ ਦੇ ਵਿੱਚੋਂ ਜਿਹੜੀ ਆਈ ਹੈ, ਉਹ ਹਾਲਾਂਕਿ ਪੂਰੀ ਰਿਪੋਰਟ ਨਹੀਂ ਹੈਗੀ, ਉਹਨਾਂ ਨੇ ਅ, ਸਾਰੀ ਰਿਪੋਰਟ ਆਪਣੀ ਮੇਨ ਰਿਪੋਰਟ ਪੈਂਡਿੰਗ ਰੱਖ ਲਈ, ਕਿਉਂਕਿ ਵਿਸਰਾ ਰਿਪੋਰਟ ਜਦੋਂ ਤੱਕ ਆ- ਆਊਗੀ, ਟੈਸਟ ਰਿਪੋਰਟ ਜਦੋਂ ਤੱਕ ਆਊਗੀ, ਉਦੋਂ ਤੱਕ, ਉਸ ਤੋਂ ਬਾਅਦ ਹੀ ਉਹ ਕਹਿੰਦੇ ਅਸੀਂ ਫਾਈਨਲ ਕੋਈ ਦੱਸ ਪਾਵਾਂਗੇ।
ਇਹਨੂੰ ਬੰਦ ਕਰਾਈ ਆ ਬਸ।
ਪਰ ਜਿਹੜੀ ਹੁਣ ਤੱਕ ਮੁੱਢਲੀ ਰਿਪੋਰਟ ਸਾਨੂੰ ਮਿਲੀ ਹੈ, ਤਾਂ ਅ, ਪੁਲਿਸ ਪ੍ਰਸ਼ਾਸਨ ਸਾਨੂੰ ਕਹਿ ਰਿਹਾ ਕਿ ਅਸੀਂ ਏਮਸ ਦੇ ਡਾਕਟਰ ਨਾਲ ਗੱਲਬਾਤ ਕੀਤੀ ਹੈ, ਤਾਂ ਉਹ ਕਹਿ ਰਹੇ ਹੈ ਕਿ ਜਿਹੜੀ ਡੈਥ ਹੈ ਉਹ ਪਾਣੀ 'ਚ ਡੁੱਬਣ ਨਾਲ ਹੋਈ ਹੈ। ਤਾਂ ਅਸੀਂ ਉਹਨਾਂ ਨੂੰ ਕੁਐਸਚਨ ਕੀਤਾ ਕਿ ਅ, ਵੀ ਅਗਰ ਇਹ ਗੱਲ ਹੈ ਤਾਂ ਫੇਫੜਿਆਂ ਦੇ ਵਿੱਚ ਪਾਣੀ ਕਿਉਂ ਨਹੀਂ ਹੈਗਾ, ਪੇਟ ਦੇ ਵਿੱਚ ਪਾਣੀ ਕਿਉਂ ਨਹੀਂ ਹੈਗਾ? ਤਾਂ ਉਹ ਕਹਿੰਦੇ ਜੀ ਨਹੀਂ ਜੀ, ਇਹ ਸਭ ਪੁਲਿਸ ਏਮਸ ਦੇ ਡਾਕਟਰ ਨੇ ਕਿਹਾ ਤਾਂ ਅਸੀਂ ਉਹ ਉਵੇਂ ਹੀ ਮੰਨਾਂਗੇ। ਫਿਰ ਅਸੀਂ ਉਹ ਰਿਪੋਰਟ ਨੂੰ ਆਪਦੇ ਹੋਰ ਜਿਹੜੇ ਡਾਕਟਰ ਹੈਗੇ ਆ, ਗਵਰਨਮੈਂਟ ਡਾਕਟਰ ਹੈ ਜਾਂ ਅਲੱਗ ਅਲੱਗ ਥਾਵਾਂ ਤੇ ਅਸੀਂ ਦਿਖਾਈਆਂ। ਲਗਭਗ ਪੰਦਰਾਂ ਤੋਂ ਵੀਹ ਡਾਕਟਰ ਨੂੰ ਅਸੀਂ ਇਹ ਦਿਖਾਈ ਰਿਪੋਰਟ। ਹਰ ਡਾਕਟਰ ਨੇ ਇੱਕੋ ਹੀ ਗੱਲ ਕਹੀ ਹੈ, ਕਹਿੰਦੇ ਦੇਖੋ ਪ੍ਰਾਈਮਾ ਫੇਸੀ ਜਿਹੜੇ ਵੀ ਇੰਡੀਕੇਸ਼ਨ ਮਿਲ ਰਹੇ ਨੇ, ਬਾਕੀ ਤਾਂ ਕਹਿੰਦੇ ਜਦੋਂ ਵਿਸਰਾ ਰਿਪੋਰਟ ਆਊਗੀ ਉਸ ਤੋਂ ਪਹਿਲਾਂ ਪਤਾ ਲੱਗੂਗਾ, ਬਟ ਹੁਣ ਤੱਕ ਦੇ ਜਿਹੜੇ ਵੀ ਇੰਡੀਕੇਸ਼ਨ ਨੇ ਉਹ ਇਹੀ ਗੱਲ ਕਹਿ ਰਹੇ ਨੇ ਕਿ ਜਿਹੜੀ ਇਹ ਡੈਥ ਹੈ ਉਹ ਇਸ ਤਰ੍ਹਾਂ ਨਹੀਂ ਲੱਗਦੀ ਕਿ ਪਾਣੀ 'ਚ ਡੁੱਬਣ ਨਾਲ ਹੋਈ ਹੈ, ਉਹ ਇਸ ਤਰ੍ਹਾਂ ਜਾਗਦੀ ਹੈ ਜਾਪਦੀ ਹੈ ਕਿ ਜਿਹੜੀ ਡੈਥ ਹੈ ਉਹ ਪਹਿਲਾਂ ਹੋਈ ਹੈ ਤੇ ਉਸ ਤੋਂ ਬਾਅਦ ਮਾਰ ਕੇ ਕੁੜੀ ਨੂੰ ਨਹਿਰ ਦੇ ਵਿੱਚ ਸੁੱਟਿਆ ਗਿਆ। ਤਾਂ ਅਸੀਂ ਜਦੋਂ ਇਸ ਗੱਲ ਤੇ ਆਉਂਦੇ ਆ, ਪੁਲਿਸ ਪ੍ਰਸ਼ਾਸਨ ਨੂੰ ਕਹਿੰਦੇ ਹਾਂ ਕਿ ਤੁਸੀਂ ਕਿਸ ਬਿਹਾਫ ਤੇ ਕਹਿ ਰਹੇ ਹੋ, ਤੁਸੀਂ ਕਿਸ ਬਿਹਾਫ ਤੇ ਕਰ ਰਹੇ ਹੋ? ਕਹਿੰਦੇ ਨਹੀਂ, ਸਾਨੂੰ ਏਮਸ ਦੇ ਡਾਕਟਰਾਂ ਨੇ ਦੱਸਿਆ। ਅਸੀਂ ਕਹਿੰਦੇ ਰਿਪੋਰਟ ਤਾਂ ਕਿਤੇ ਲਿਖਿਆ ਨਹੀਂਗਾ। ਨਹੀਂ, ਕਹਿੰਦੇ ਰਿਪੋਰਟ ਤਾਂ ਹਜੇ ਕੁਛ ਆ ਨਹੀਂ, ਲਿਖਤੀ ਰੂਪ ਚ ਤਾਂ ਕਹਿ ਨਹੀਂ ਸਕਦੇ, ਵੈਸੇ ਵਰਬਲੀ ਗੱਲ ਹੋਈ ਹੈ। ਤਾਂ ਮਤਲਬ ਕਹਿਣ ਦਾ ਮਤਲਬ ਹੈ ਕਿ ਪੁਲਿਸ ਪ੍ਰਸ਼ਾਸਨ ਆਪਣੇ ਤੌਰ ਤੇ ਹੀ ਜਿਹੜੀ ਥਿਉਰੀ ਬਣਾਈ ਹੈ ਉਸ ਨੂੰ ਪੁਖਤਾ ਕਰਨ ਵਿੱਚ ਜੁਟਿਆ ਹੋਇਆ ਹੈ। ਹਜੇ ਤੱਕ ਪੁਲਿਸ ਪੁਲਿਸ ਦੇ ਅਕੋਰਡਿੰਗ ਕੁੜੀ ਚਾਰ ਘੰਟੇ ਪੰਜ ਘੰਟੇ ਦੋਸ਼ੀ ਦੇ ਘਰੇ ਸੀਗੀ, ਕੀ ਉੱਥੇ ਕੀ ਵਾਰਦਾਤ ਹੋਈ ਹੈ, ਕੀ ਕੁਝ ਹੋਇਆ ਉੱਥੇ, ਉਹਦਾ ਹਜੇ ਤੱਕ ਘਰ ਜਿਹੜਾ ਇਹਨਾਂ ਨੇ ਹੈਗਾ ਉਹਨੂੰ ਲੋਕ ਨਹੀਂ ਲਗਾਇਆ, ਸੀਲ ਨਹੀਂ ਕੀਤਾ, ਉਹਦੀ ਫੋਰੈਂਸਿਕ ਸੈਂਪਲ ਨਹੀਂ ਲਏ ਹੈਗੇ, ਉਹ ਜਾਂਚ ਨਹੀਂ ਕਰਵਾਈ। ਤਾਂ ਕਿਤੇ ਨਾ ਕਿਤੇ ਇਹ ਜਾਪ ਰਿਹਾ ਕਿ ਪੁਲਿਸ ਦੋਸ਼ੀਆਂ ਦੇ ਨਾਲ ਰਲੀ ਹੋਈ ਹੈ, ਉਹਨੂੰ ਮਿਲੀ ਭੁਗਤ ਨਾਲ ਇਸ ਨੂੰ ਠੰਡੇ ਬਸਤੇ ਵਿੱਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਕਰਕੇ ਤਾਂ ਕਿ ਜੋ ਲੰਬਾ ਸਮਾਂ ਬੀਤ ਜੇ ਤੇ ਜਿਹੜੇ ਉਹਦੇ ਜਿਹੜੇ ਸਬੂਤ ਹੈ ਉਹ ਹੌਲੀ ਹੌਲੀ ਟਾਈਮ ਟੂ ਟਾਈਮ ਅਸੀਂ ਹੌਲੀ ਕੀ ਕਰਕੇ ਨਸ਼ਟ ਕਰਵਾ ਦਈਏ। ਇਸ ਤੋਂ ਇਲਾਵਾ ਹੋਰ ਬਹੁਤ ਸਾਰੇ ਪਹਿਲੂ ਨੇ ਜਿਹੜੇ ਅਸੀਂ ਪੁਲਿਸ ਦੇ ਅੱਗੇ ਰੱਖੇ, ਪਰ ਉਹਨਾਂ ਕੋਲੇ ਪੁਲਿਸ ਕੋਲੇ ਇਹਨਾਂ ਪਹਿਲੂਆਂ ਦਾ ਕੋਈ ਜਵਾਬ ਨਹੀਂ ਹੈਗਾ। ਐਸਆਈਟੀ ਕੋਲ ਕੋਈ ਜਵਾਬ ਨਹੀਂ ਹੈਗਾ, ਐਸਐਚਓ ਮੌੜ ਕੋਲ ਕੋਈ ਜਵਾਬ ਨਹੀਂ ਹੈਗਾ। ਮੁਲਜ਼ਮਾਂ ਨੂੰ ਉਹ ਆਪਣੇ ਪ੍ਰਾਹੁਣਿਆਂ ਵਾਂਗੂ ਥਾਣੇ ਦੇ ਵਿੱਚ ਪੂਜ ਰਹੇ ਨੇ, ਉਹਨਾਂ ਨੂੰ ਪੀਜ਼ਾ ਬਰਗਰ ਮੰਗਾ ਕੇ ਖਵਾ ਰਹੇ ਨੇ। ਤਾਂ ਅੱਜ ਮੰਡੀ ਨੇ ਰੋਸ ਮਾਰਚ ਕੱਢਿਆ, ਸਿਰਫ ਰੋਸ ਮਾਰਚ ਕੱਢਿਆ। ਇਸ ਤੋਂ ਬਾਅਦ ਅਸੀਂ ਇਸ ਸੰਘਰਸ਼ ਨੂੰ ਹੋਰ ਵੀ ਵੱਡਾ ਕਰਾਂਗੇ। ਉਹਦੇ ਨਾਲ ਹੀ ਅਸੀਂ ਜਿੱਥੇ ਵੀ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਜਿੱਥੇ ਵੀ ਮੇਰੀ ਆਵਾਜ਼ ਪੁੱਜ ਰਹੀ ਹੋਵੇ, ਚਾਹੇ ਉਹ ਪੰਜਾਬ ਦੇ ਕਿਸੇ ਵੀ ਕੋਨੇ ਦੇ ਵਿੱਚ ਹੈਗਾ, ਤਾਂ ਅਸੀਂ ਸਾਰੇ ਲੋਕਾਂ ਨੂੰ ਇੱਕ ਬੇਨਤੀ ਕਰ ਰਹੇ ਹਾਂ ਕਿ ਸ਼ਨੀਵਾਰ ਸ਼ਾਮ ਨੂੰ ਸੱਤ ਵਜੇ ਅਸੀਂ ਉਸ ਲੜਕੀ ਨੂੰ ਇਨਸਾਫ ਦਿਵਾਉਣ ਲਈ ਉਹਦੇ ਸਮਰਥਨ ਦੇ ਵਿੱਚ ਅਸੀਂ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ, ਕਿਉਂਕਿ ਸੋਸ਼ਲ ਮੀਡੀਆ ਹੀ ਸਾਡਾ ਇੱਕ ਸਹਾਰਾ ਹੈ ਇਸ ਦਬੀ ਹੋਈ ਸਰਕਾਰ ਨੂੰ, ਸੁੱਤੀ ਪਈ ਸਰਕਾਰ ਨੂੰ ਜਗਾਉਣ ਦਾ। ਤੇ ਅਸੀਂ ਸਾਰੇ ਲੋਕਾਂ ਨੂੰ ਇੱਥੇ ਜਿੱਥੇ ਵੀ ਪਿੰਡਾਂ ਪਿੰਡਾਂ ਦੂਰ ਦਰਾਜ਼ ਦੇ ਪਿੰਡਾਂ, ਸ਼ਹਿਰਾਂ, ਜ਼ਿਲ੍ਹਿਆਂ ਦੇ ਵਿੱਚ, ਤਹਿਸੀਲਾਂ ਦੇ ਵਿੱਚ ਮੇਰੀ ਆਵਾਜ਼ ਪੁੱਜ ਰਹੀ ਹੈ ਕਿ ਸ਼ਨੀਵਾਰ ਮਿਤੀ ਅਰਾਊਂਡ ਤੇਈ ਤਰੀਕ ਹੈ, ਬਾਈ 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 ਤਰੀਕ, ਹਾਂ ਬਾਈ ਜਾਂ ਤੇਈ, ਜਿਹੜੀ ਸ਼ਨੀਵਾਰ ਦੀ ਡੇਟ ਹੈਗੀ ਹੈ ਬਾਈ ਤਰੀਕ, ਬਾਈ ਮਾਰਚ ਦੋ ਹਜ਼ਾਰ ਪੱਚੀ ਸ਼ਾਮ ਨੂੰ, ਸ਼ਨੀਵਾਰ ਦਿਨ, ਸ਼ਨੀਵਾਰ ਸ਼ਾਮ ਨੂੰ ਪੰਜ ਸੱਤ ਵਜੇ, ਸ਼ਾਮ ਨੂੰ ਸੱਤ ਵਜੇ ਸਾਰਿਆਂ ਨੂੰ ਬੇਨਤੀ ਹੈ ਕਿ ਉਹ ਆਪਦੇ ਆਪਦੇ ਸ਼ਹਿਰਾਂ ਦੇ ਵਿੱਚ ਕੈਂਡਲ ਮਾਰਚ ਕੱਢਣ, ਤਾਂ ਕਿ ਸੁੱਤੀ ਪਈ ਸਰਕਾਰ ਨੂੰ ਦਿਖਾ ਸਕੀਏ ਅਸੀਂ ਕਿ ਪੂਰਾ ਪੰਜਾਬ, ਪੂਰਾ ਹਿੰਦੁਸਤਾਨ ਉਸ ਲੜਕੀ ਦੇ ਨਾਲ ਖੜਾ ਹੈ। ਇਸ ਕਾਂਡ ਨੂੰ ਤੁਸੀਂ ਕੋਈ ਨਿਰਭਿਆ ਕਾਂਡ ਜਾਂ ਕਲਕੱਤਾ ਜਿਹੜੀ ਡਾਕਟਰ ਟ੍ਰੇਨੀ ਦੇ ਮਰਡਰ ਹੋਇਆ ਸੀਗਾ ਉਸ ਨਾਲੋਂ ਘੱਟ ਨਾ ਸਮਝੋ, ਇਹ ਕਾਂਡ ਉਹਦੇ ਬਰਾਬਰ ਹੈ। ਇਹੋ ਜਿਹਾ ਕੀ ਗੱਲਬਾਤ ਹੈ ਕਿ ਇੰਨਾ ਵਿਰੋਧ ਹੋਣ ਦੇ ਬਾਵਜੂਦ ਵੀ ਪੁਲਿਸ ਪ੍ਰਸ਼ਾਸਨ ਓਨਾ ਐਕਟਿਵ ਨਜ਼ਰ ਨਹੀਂ ਆ ਰਿਹਾ। ਅੱਜ ਪਤਾ ਲੱਗਿਆ ਕਿ ਅੱਜ ਵਿਸਰਾ ਸੈਂਪਲ ਜਮ੍ਹਾਂ ਕਰਾਉਣ ਗਏ ਸੀ ਦੋ ਦੋ ਅਲੱਗ-ਅਲੱਗ ਲੈਬਸ ਦੇ ਵਿੱਚ, ਉਹ ਦੋਨਾਂ ਜਗ੍ਹਾ ਤੋਂ ਲੈਬਸ ਦੇ ਵਿੱਚੋਂ ਵਿਸਰਾ ਰਿਪੋਰਟ ਵਾਪਸ ਆ ਗਏ, ਸੈਂਪਲ ਵਾਪਸ ਆ ਗਏ, ਕਿਉਂਕਿ ਜਿਹੜੇ ਜ਼ਰੂਰੀ ਕਾਗਜ਼ ਸੀਗੇ ਉਹ ਪੁਲਿਸ ਨਾਲ ਲੈ ਕੇ ਨਹੀਂ ਜਾ ਸਕੀ। ਤਾਂ ਇਦੂ ਦੇਖੋ, ਇਸ ਤੋਂ ਪਤਾ ਲੱਗਦਾ ਕਿ ਪੁਲਿਸ ਇਸ ਕੇਸ ਨੂੰ ਲੈ ਕੇ ਕਿੰਨੀ ਸੀਰੀਅਸ ਹੈ। ਜਿਹੜੀ ਐਸਆਈਟੀ ਦੀ ਗੱਲ ਕਰ ਰਹੇ ਆ, ਜਿਹੜੀ ਉਸਦੀ ਚੇਅਰਮੈਨ ਹੈਗੀ ਐਸਆਈਟੀ ਦੀ, ਡੀਐਸਪੀ ਲਗਾਈ ਹੈ, ਉਹ ਕੱਲ ਜ਼ਰੂਰ ਆਏ ਸੀਗੇ, ਬਟ ਇਨਵੈਸਟੀਗੇਸ਼ਨ ਕਰਨ ਵਾਸਤੇ ਹਜੇ ਤੱਕ ਉਹ ਮੌੜ ਥਾਣੇ ਦੇ ਵਿੱਚ ਆਈ ਨਹੀਂ। ਸਾਨੂੰ ਸਾਡੀ ਇੰਟੀਮੇਸ਼ਨ ਦੇ ਵਿੱਚ ਇਸ ਤਰ੍ਹਾਂ ਦੀ ਇਨਫੋਰਮੇਸ਼ਨ ਦੇ ਵਿੱਚ ਕੋਈ ਚੀਜ਼ ਨਹੀਂ ਹੈਗੀ ਕਿ ਉਹ ਮੌੜ ਥਾਣੇ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਆਇਆ ਜਾਂ ਮੌੜ ਏਰੀਆ ਦੇ ਵਿੱਚ ਇਨਵੈਸਟੀਗੇਸ਼ਨ ਕਰਨ ਆਇਆ। ਅਗਰ ਐਸਆਈਟੀ ਦੀ ਚੇਅਰਮੈਨ ਜਿਹੜੀ ਚੇਅਰਪਰਸਨ ਹੈ ਉਹ ਅਗਰ ਉੱਥੇ ਬੈਠੀ ਹੈ ਤਾਂ ਉਹਨੂੰ ਉੱਥੇ ਬੈਠੇ ਨੂੰ ਕੀ ਪਤਾ ਲੱਗੂਗਾ? ਸਬੂਤ ਤਾਂ ਇੱਥੇ ਖਤਮ ਕੀਤੇ ਜਾ ਰਹੇ ਨੇ।
ਤਾਂ ਅਸੀਂ ਸੋਸ਼ਲ ਮੀਡੀਆ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅ, ਦੱਸਣਾ ਚਾਹੁੰਦੇ ਹਾਂ ਕਿ ਸਾਡਾ ਵੱਧ ਤੋਂ ਵੱਧ ਸਮਰਥਨ ਕਰੋ ਤਾਂ ਕਿ ਉਸ ਲੜਕੀ ਨੂੰ ਇਨਸਾਫ ਮਿਲ ਸਕੇ।
ਹੋਰ ਕੀ ਮੰਗ ਹੈ ਜੀ ਤੁਹਾਡੀ?
ਸਾਡੀ ਅ, ਇਸ ਤੋਂ ਬਾਅਦ ਸਾਡਾ ਪੁਲਿਸ ਪ੍ਰਸ਼ਾਸਨ ਦੇ ਉੱਤੇ ਅ, ਇੱਕੋ ਹੀ ਮਤਲਬ ਜਿਹੜਾ ਵਿਸ਼ਵਾਸ ਸੀਗਾ, ਉਹ ਸਾਡਾ ਖਤਮ ਹੋ ਚੁੱਕਿਆ, ਪੂਰਨ ਤੌਰ ਤੇ ਖਤਮ ਹੋ ਚੁੱਕਿਆ। ਪਹਿਲਾਂ ਹੀ ਸਾਡਾ ਵਿਸ਼ਵਾਸ ਖਤਮ ਸੀਗਾ, ਪਰ ਜਦੋਂ ਐਸਐਸਪੀ ਆਈ ਸੀ, ਸਾਨੂੰ ਇਹ ਸੀਗਾ ਕਿ ਚਲੋ ਵੀ ਐਸਐਸਪੀ ਆਏ ਆ ਤਾਂ ਕਿਤੇ ਨਾ ਕਿਤੇ ਗੱਲ ਇੰਨਾ ਹਾਈ ਲੈਵਲ ਹੋ ਚੁੱਕੀ ਹੈ ਤਾਂ ਜਿਹੜੀ ਉਹਦੀ ਕਾਰਵਾਈ ਉਹ ਸਹੀ ਤਰੀਕੇ ਨਾਲ ਹੋਊਗੀ। ਪਰ ਉਸ ਤੋਂ ਇੰਨਾ ਪ੍ਰੈਸ਼ਰ ਪੈਣ ਤੋਂ ਬਾਅਦ ਬਾਵਜੂਦ ਵੀ ਦੋਸ਼ੀਆਂ ਖਿਲਾਫ ਸਖਤ ਕਾਰਵਾਈ ਨਹੀਂ ਹੋ ਰਹੀ, ਇਨਵੈਸਟੀਗੇਸ਼ਨ ਸਹੀ ਤਰੀਕੇ ਨਾਲ ਨਹੀਂ ਚੱਲ ਰਹੀ, ਤਾਂ ਇਹਦਾ ਮਤਲਬ ਇੱਕੋ ਹੀ ਹੈ ਕਿ ਪੂਰਾ ਪੁਲਿਸ ਪ੍ਰਸ਼ਾਸਨ ਸਿਰਫ ਦੋਸ਼ੀਆਂ ਨੂੰ ਬਚਾਉਣ ਦੇ ਵਿੱਚ ਲੱਗਿਆ ਹੋਇਆ ਹੈ ਜਾਂ ਕੋਈ ਇਹੋ ਜਿਹੇ ਨਾਮ ਇਹਦੇ ਵਿੱਚ ਇਨਕਲੂਡ ਹੈਗੇ ਆ ਜਿਹੜੇ ਨਾਮ ਹਜੇ ਤੱਕ ਨਹੀਂ ਆਏ ਹੈ, ਜਿਨ੍ਹਾਂ ਜਿਹੜੇ ਨਾਮਾਂ ਬਾਰੇ ਮੰਡੀ ਨਿਵਾਸੀਆਂ ਨੂੰ, ਲੋਕਾਂ ਨੂੰ ਪਤਾ ਹੀ ਨਹੀਂਗਾ, ਜਾਂ ਉਹਨਾਂ ਦੇ ਵਿੱਚੋਂ ਕਿਸੇ ਇੱਕ ਅੱਛੇ ਨਾਮ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਕਰਕੇ ਸਾਡਾ ਵਿਸ਼ਵਾਸ ਪੁਲਿਸ ਪ੍ਰਸ਼ਾਸਨ ਉੱਠ ਚੁੱਕਿਆ ਹੈ। ਅਸੀਂ ਪ੍ਰਸ਼ਾਸਨ ਤੋਂ ਇੱਕੋ ਹੀ ਮੰਗ ਕਰਦੇ ਹਾਂ, ਸੀਐਮ ਮਾਨ ਮਾਨ ਸਾਹਿਬ ਤੋਂ ਇੱਕੋ ਹੀ ਮੰਗ ਕਰਦੇ ਹਾਂ ਕਿ ਉਹ ਜਿਹੜੀ ਇਹ ਜਾਂਚ ਹੈ ਉਹ ਸੀਬੀਆਈ ਨੂੰ ਸੌਂਪ ਦਿਓ। ਅਗਰ ਪੰਜਾਬ ਸਰਕਾਰ ਸੀਬੀਆਈ ਨੂੰ ਇਹ ਜਾਂਚ ਨਹੀਂ ਸੌਂਪਦੀ ਤਾਂ ਅਸੀਂ ਜਿਹੜਾ ਆਪਣਾ ਰੋਸ ਪ੍ਰਦਰਸ਼ਨ ਹੈ, ਵਿਰੋਧ ਪ੍ਰਦਰਸ਼ਨ ਅਸੀਂ ਹੋਰ ਵੀ ਅ, ਵ- ਅੱਗੇ ਜਾਰੀ ਰੱਖਾਂਗੇ। ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ! ਦੋਸ਼ੀਆਂ ਨੂੰ ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਪੁਲਿਸ ਪੁਲਿਸ ਪ੍ਰਸ਼ਾਸਨ ਹਾਏ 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 ਹਾਏ! ਪੁਲਿਸ ਪ੍ਰਸ਼ਾਸਨ ਹਾਏ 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 ਹਾਏ! ਪੁਲਿਸ ਪ੍ਰਸ਼ਾਸਨ ਹਾਏ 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 ਹਾਏ! ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ! ਪੁਲਿਸ ਪ੍ਰਸ਼ਾਸਨ ਹਾਏ ਹਾਏ ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਬੇਟੀ ਨੂੰ ਇਨਸਾਫ ਦਿਓ।
ਦੱਬ ਕੇ ਪਿੱਟੋ, ਹਾਏ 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 ਹਾਏ, ਪਿੱਟੋ, ਹਾਏ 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 ਹਾਏ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਦੋਸ਼ੀਆਂ ਨੂੰ ਫਾਹੇ ਲਾਓ, ਹਾਏ ਲਾਓ, ਹਾਏ ਲਾਓ। ਦੋਸ਼ੀਆਂ ਨੂੰ ਫਾਹੇ ਲਾਓ, ਹਾਏ ਲਾਓ, ਹਾਏ ਲਾਓ। ਦੋਸ਼ੀਆਂ ਨੂੰ ਫਾਹੇ ਲਾਓ, ਹਾਏ ਲਾਓ, ਹਾਏ ਲਾਓ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਦਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡੀਆ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਡੀਐਸਪੀ ਮੌੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡੀਐਸਪੀ ਮੌੜ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਬੇਟੀ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਹਾਏ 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 ਹਾਏ। ਮੈਂ ਮੰਡੀ ਨਿਵਾਸੀਆਂ ਕੰਨੀਓ ਇਸ ਘਟੀਆ ਪੁਲਿਸ ਪ੍ਰਸ਼ਾਸਨ ਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਨਾ ਕੋਈ ਲਿਖਤ ਸ਼ਿਕਾਇਤ, ਨਾ ਕੋਈ ਡਿਮਾਂਡ, ਇੱਕੋ ਹੀ ਚੀਜ਼ ਹੈ, ਸੀਬੀਆਈ ਦੀ ਜਾਂਚ। ਪੰਜਾਬ ਪੁਲਿਸ ਕੋਲੇ, ਇੱਥੇ ਪ੍ਰਸ਼ਾਸਨ ਕੋਲੇ ਦੋ ਦਿਨਾਂ ਦਾ ਟਾਈਮ ਹੈ, ਜਾਂ ਤਾਂ ਸੀਬੀਆਈ ਜਾਂਚ ਦੇ ਹੁਕਮ ਹੋ ਜਾਣ ਜਾਂ ਫਿਰ ਅਸੀਂ ਇਹੋ ਜਿਹਾ ਪ੍ਰਦਰਸ਼ਨ ਕਰਾਂਗੇ, ਇਹੋ ਜਿਹੀ ਹਰਕਤ ਲਿਆਵਾਂਗੇ ਅੱਗੇ ਕਿ ਯਾਦ ਰੱਖਣਗੇ ਕਿ ਮੋੜ ਦੇ ਵਿੱਚ ਕੋਈ ਵਿਰੋਧ ਪ੍ਰਦਰਸ਼ਨ ਹੋਇਆ ਸੀਗਾ। ਇਹ ਤੋਂ ਬਾਅਦ ਸਾਨੂੰ ਰੋਕਣਾ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ। ਤਾਂ ਮੈਂ ਇੱਥੇ ਹੁਣ ਤਾਂ ਕਹਿਲਾ ਕਹਿਣ ਆਇਆ ਕਿ ਦੋ ਦਿਨਾਂ ਦੇ ਅੜਤਾਲੀ ਘੰਟੇ ਦੇ ਵਿੱਚ ਸੀਬੀਆਈ ਆਰਡਰ ਦੇ ਜਾਂਚ ਦੇ ਆਰਡਰ ਦੇ ਦਿਓ, ਨਹੀਂ ਇਸ ਤੋਂ ਬਾਅਦ ਇਹ ਤੋਂ ਵੱਡਾ ਸੰਘਰਸ਼ ਅਸੀਂ ਵਿੱਢਾਂਗੇ। ਇੱਕ ਵਾਰ ਫੇਰ ਬੋਲੋ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਅੱਜ ਤੋਂ ਬਾਅਦ ਸਾਰਾ ਪੰਜਾਬ ਬੰਦ ਕਰਾਂਗੇ ਅੜਤਾਲੀ ਘੰਟਿਆਂ ਬਾਅਦ।
ਪੂਰਾ ਕਰਾਂਗੇ, ਪੂਰਾ।
ਸਾਰਾ ਪੰਜਾਬ।